ਵੇਖੋ, ਸਾਨੂੰ ਕਈ ਮੈਸੇਜ ਆਉਂਦੇ ਆ ਕਿ ਯਾਰ, ਫੂਡ ਸੇਫਟੀ ਤੇ ਵੀ ਇੱਕ ਵੀਡੀਓ ਬਣਾ ਦਿਓ, ਕਿਉਂਕਿ ਆਪਣਾ ਐਤਵਾਰ ਦੀ ਸਵੇਰ ਵਾਲਾ ਜਿਹੜਾ ਵੀਡੀਓ ਹੁੰਦਾ ਹੈ, ਉਹ ਅਕਸਰ ਅਵੇਅਰਨੈਸ ਜਾਂ ਲੋਕਾਂ ਦੇ ਅਧਿਕਾਰਾਂ ਨਾਲ ਜਾਂ ਹਿਸਟਰੀ ਨਾਲ ਜੁੜਿਆ ਹੁੰਦਾ ਹੈ। ਤਾਂ ਬੇਸਿਕਲੀ ਕੀ ਹੈ ਕਿ ਖਾਣਾ ਵੈਸੇ ਵੀ ਤੁਹਾਨੂੰ ਪਤਾ ਹੀ ਆ, ਅੱਜ ਘਰਾਂ ਦੇ ਵਿੱਚ ਬਣਦਾ ਜ਼ਰੂਰ ਆ, ਪਰ ਜ਼ਿਆਦਾਤਰ ਮੌਕਿਆਂ ਤੇ ਕੀ ਹੁੰਦਾ ਕਿ ਬਾਹਰੋਂ ਮੰਗਵਾਇਆ ਜਾਂਦਾ ਜਾਂ ਬਾਹਰ ਜਾ ਕੇ ਛਕਾ ਛਕਾਈ ਕੀਤੀ ਜਾਂਦੀ ਆ। ਚਾਰ ਸੱਜਣ ਬੇਲੀ ਆ ਗਏ, ਚਲੋ ਬਾਈ ਬਾਹਰਲੇ ਢਾਬੇ ਤੇ ਚੱਲਦੇ ਆ। ਜੇ ਪ੍ਰਾਹੁਣੇ ਆ ਗਏ, ਰਿਸ਼ਤੇਦਾਰ ਆ ਗਏ, ਚਲੋ ਜੀ ਫਲਾਣੀ ਥਾਂ ਤੇ ਚੱਲਦੇ ਆ, ਫਲਾਣੇ ਰੈਸਟੋਰੈਂਟ 'ਚ ਬੈਠਦੇ ਆ। ਮਤਲਬ ਕਿ ਇਹ ਇੱਕ ਟ੍ਰੈਂਡ ਹੈ। ਇਸ ਕਰਕੇ ਸਾਡੇ ਕੋਲ ਕੁਝ ਮੈਸੇਜ ਆਏ ਸਨ ਕਿ ਫੂਡ ਸੇਫਟੀ ਤੇ ਜ਼ਰੂਰ ਗੱਲ ਕਰੋ। ਸੋ ਅੱਜ ਆਪਾਂ ਫੂਡ ਸੇਫਟੀ ਤੇ ਗੱਲ ਕਰਾਂਗੇ, ਛੋਟੀ ਜਿਹੀ ਵੀਡੀਓ ਰੱਖਾਂਗੇ, ਤੁਹਾਡੇ ਵਾਸਤੇ ਵੀਡੀਓ ਹੋਏਗੀ, ਕਾਰਗਰ ਵੀਡੀਓ ਹੋਏਗੀ ਤੇ ਤੁਹਾਨੂੰ ਪਤਾ ਲੱਗੇਗਾ ਕਿ ਜੋ ਬਿੱਲ ਤੁਸੀਂ ਅਦਾ ਕਰਦੇ ਹੋ ਢਾਬੇ ਤੇ, ਰੈਸਟੋਰੈਂਟ 'ਚ, ਈਵਨ that ਕਿ ਆਨਲਾਈਨ ਵੀ ਜੋ ਤੁਸੀਂ ਖਾਣਾ ਮੰਗਵਾਉਂਦੇ ਹੋ, ਕਿ ਉਹਦੇ 'ਚ ਤੁਹਾਡੇ ਅਧਿਕਾਰ ਕਿਸ ਤਰ੍ਹਾਂ ਦੇ ਹੁੰਦੇ ਆ, ਕਿ ਉਹ ਸਾਰੇ ਅਧਿਕਾਰਾਂ ਦਾ ਪਾਲਣ ਹੁੰਦਾ, ਸਾਰੇ ਅਧਿਕਾਰ ਤੁਹਾਡੇ ਸੁਰੱਖਿਅਤ ਰਹਿੰਦੇ ਨੇ? ਜੇ ਨਹੀਂ ਤਾਂ ਫਿਰ ਉਸ ਸੂਰਤ 'ਚ ਕੀ ਕੀਤਾ ਜਾ ਸਕਦਾ? ਆਓ ਕਰਦੇ ਹਾਂ ਸ਼ੁਰੂਆਤ। ਦਰਅਸਲ ਕੀ ਹੈ ਕਿ ਅਸੀਂ ਇਸ ਮਾਮਲੇ ਦੇ ਵਿੱਚ ਬੜੇ ਤਕੜੇ ਵਕੀਲ ਨੇ ਰਵੀ ਰੰਜਨ ਮਿਸ਼ਰਾ, ਕੁਝ ਉਹਨਾਂ ਦੀਆਂ ਲਿਖਤਾਂ ਜਾਂ ਕੁਝ ਹੋਰ ਇਧਰੋਂ ਉਧਰੋਂ ਗੱਲਾਂ ਇਕੱਠੀਆਂ ਕੀਤੀਆਂ, ਸੋ ਸੋਰਸ ਅਸੀਂ ਤੁਹਾਨੂੰ ਰਿਵੀਲ ਕਰ ਦਿੰਨੇ ਆ। ਖੈਰ, ਫੂਡ ਸੇਫਟੀ ਵਾਸਤੇ ਸਭ ਤੋਂ ਪਹਿਲਾਂ ਇਹ ਜ਼ਿੰਮਾ ਜਿਹੜਾ Food Safety and Standards Authority of India, ਤੁਸੀਂ ਖਾਣਿਆਂ ਦੇ ਜਾਂ ਬੋਤਲਾਂ ਦੇ ਉੱਤੇ ਜਾਂ ਹੋਰ ਵੱਖ-ਵੱਖ ਪੈਕਟਾਂ ਦੇ ਉੱਤੇ ਕਦੇ ਨਾ ਕਦੇ F S S A I ਜ਼ਰੂਰ ਪੜ੍ਹਿਆ ਹੋਣਾ। ਤਾਂ ਇਹ ਹੈ Food Safety and Standards Authority of India। ਠੀਕ ਹੈ ਜੀ, ਇਹ ਆ ਗਿਆ ਨੰਬਰ ਇੱਕ। ਹੁਣ ਇਹ ਫੂਡ ਸੇਫਟੀ ਹੈ ਕੀ ਆ? ਇਹ ਫੂਡ ਸੇਫਟੀ ਇਸ ਵਾਸਤੇ ਬਣਾਈ ਗਈ ਸੀਗੀ ਕਿ ਭਾਈ ਤੁਹਾਡੀ ਸਿਹਤ ਦਾ ਖਿਆਲ ਰੱਖਿਆ ਜਾਵੇ, ਤਾਂ ਕਿ ਤੁਹਾਨੂੰ ਖਾਣ ਪਾਨ ਜਿਹੜਾ ਹੈ ਉਹ ਸ਼ੁੱਧ ਦਿੱਤਾ ਜਾਵੇ ਕੰਪਨੀਆਂ ਵੱਲੋਂ ਜਾਂ ਜੋ ਵੀ ਮੈਨੂਫੈਕਚਰਿੰਗ ਕਰਦਾ ਹੈ। ਤਾਂ ਉਹਦੇ ਵਿੱਚ ਜੇਕਰ ਪੈਕਿੰਗ ਵਾਲਾ ਸਮਾਨ ਹੈ ਤਾਂ ਉਹਦੇ ਤੇ ਮੈਨੂਫੈਕਚਰਿੰਗ ਡੇਟ, ਐਕਸਪਾਇਰੀ ਡੇਟ ਜਾਂ ਜੋ ਵੀ ਇਨਗਰੀਡੀਐਂਟ ਪਾਏ ਹੁੰਦੇ ਆ, ਉਹ ਲਿਖਣੇ ਲਾਜ਼ਮੀ ਕਰ ਦਿੱਤੇ ਜਾਂਦੇ ਆ। ਅੱਛਾ, ਕਿਹੜੇ ਕਿਹੜੇ ਅਧਿਕਾਰ ਮਿਲਦੇ ਆ ਤੁਹਾਨੂੰ Food Safety and Standards Act ਦੇ ਵਿੱਚ? ਦੋ ਹਜ਼ਾਰ ਛੇ ਚ ਬਣਿਆ ਸੀਗਾ ਸ਼ਾਇਦ। ਇਹਦੇ ਚ ਇਹੋ ਆ ਕਿ ਤੁਹਾਨੂੰ ਸਾਫ਼ ਸੁਥਰਾ ਖਾਣਾ ਮਿਲਣਾ ਚਾਹੀਦਾ। ਵਿਕਰੀ ਯਾਨੀ ਜੋ ਪ੍ਰਾਈਸ ਵਗੈਰਾ, ਉਹਦੇ ਤੇ ਨਿਯਮ ਨੇ, ਤੁਹਾਡੀ ਸਿਹਤ ਦਾ ਖਿਆਲ ਰੱਖਿਆ ਜਾਂਦਾ, ਇਸੇ ਵਾਸਤੇ ਕਾਨੂੰਨ ਬਣਿਆ। ਇਹਨੂੰ ਆਪਾਂ ਹੋਰ ਥੋੜਾ ਜਿਹਾ ਖੋਲ੍ਹ ਲੈਂਦੇ ਹਾਂ।
ਜਿਵੇਂ ਮੰਨ ਲਓ ਪੈਕੇਜਡ ਫੂਡ ਆ, ਉਹਦੇ ਨਾਲ ਜੁੜੀਆਂ ਜੋ ਜਾਣਕਾਰੀਆਂ ਹੁੰਦੀਆਂ, ਉਹ ਸਪਸ਼ਟ ਰੂਪ ਦੇ ਵਿੱਚ ਲਿਖੀਆਂ ਹੋਣੀਆਂ ਚਾਹੀਦੀਆਂ ਪ੍ਰੋਡਕਟ ਤੇ। ਇਸ ਤੋਂ ਇਲਾਵਾ ਖਾਣ ਪੀਣ ਦੀਆਂ ਚੀਜ਼ਾਂ ਦੇ ਵਿੱਚ ਮਿਲਾਵਟ, ਨਕਲੀ ਜਾਂ ਹਾਨੀਕਾਰਕ ਤੱਤਾਂ ਤੋਂ ਬਚਾਉਣ ਵਾਸਤੇ ਇਹ ਐਕਟ ਆ। ਗਲਤ ਜਾਂ ਮਿਲਾਵਟੀ ਖਾਣਾ ਮਿਲਣ ਦੀ ਸ਼ਿਕਾਇਤ ਕਰਨ ਤੇ ਤੁਹਾਨੂੰ ਇੱਕ ਅਧਿਕਾਰ ਪ੍ਰਾਪਤ ਹੁੰਦਾ ਇਸੇ ਕਾਨੂੰਨ ਦੇ ਤਹਿਤ। ਸੋ ਇਹ ਮੇਨ ਮਕਸਦ ਹੈ ਇਸ ਕਾਨੂੰਨ ਦਾ। ਹੁਣ ਆ ਜਾਂਦਾ ਹੈ ਕਿ ਬਾਈ ਜੇ ਮੰਨ ਲਓ ਤੁਹਾਨੂੰ ਕੋਈ ਦਿੱਕਤ ਪਰੇਸ਼ਾਨੀ ਆ ਗਈ ਹੈ ਤਾਂ ਉਸ ਸੂਰਤ 'ਚ ਕੀਤਾ ਕੀ ਜਾਣਾ ਚਾਹੀਦਾ ਹੈ? ਲਿਹਾਜ਼ਾ ਉਧਰ ਆ ਜਾਂਦੇ ਆਪਾਂ। ਮੰਨ ਲਓ ਤੁਹਾਨੂੰ ਕਿਤੇ ਵੀ ਕਿਤੇ ਵੀ ਗਿਆ ਖਰਾਬ ਖਾਣਾ ਮਿਲਦਾ ਹੈ ਤਾਂ ਉਹਦੇ ਵਿੱਚ ਸਭ ਤੋਂ ਪਹਿਲਾਂ ਜੋ ਪੈਕਟ ਹੈ, ਬਿੱਲ ਹੈ, ਲੇਬਲ ਹੈ, ਉਹਦੀ ਫੋਟੋ ਖਿੱਚ ਲਓ। ਮਤਲਬ ਜੇ ਗਏ ਹੋ ਤਾਂ, ਜੇ ਲੈ ਕੇ ਆਏ ਹੋ ਤਾਂ ਜਿਹੜੀ ਵੀ ਚੀਜ਼ ਹੈ, ਬਿੱਲ ਹੈ, ਪੈਕਟ ਹੈ, ਲੇਬਲ ਹੈ, ਉਹਦੀ ਫੋਟੋ ਖਿੱਚ ਲਓ। ਠੀਕ ਹੈ ਜੀ। ਸ਼ਿਕਾਇਤ ਦਰਜ ਕਰਨ ਲਈ F S S A I ਦੀ ਇੱਕ ਵੈਬਸਾਈਟ ਹੈ, ਉਹਦੇ ਤੇ ਜਾ ਕੇ ਤੁਸੀਂ ਸ਼ਿਕਾਇਤ ਆਪਣੀ ਜਿਹੜੀ ਹੈ ਉਹ ਦਰਜ ਕਰਵਾ ਸਕਦੇ ਹੋ। ਲੋਕਲ ਅਫਸਰ ਦੇ ਕੋਲ ਜਾਣਾ ਹੈ ਤਾਂ ਜ਼ਿਲ੍ਹੇ ਦੇ ਵਿੱਚ ਫੂਡ ਸੇਫਟੀ ਆਫੀਸਰ ਦੇ ਨਾਲ ਮੁਲਾਕਾਤ ਕਰਕੇ ਇੱਕ ਲਿਖਤੀ ਸ਼ਿਕਾਇਤ ਦਿੱਤੀ ਜਾ ਸਕਦੀ। ਹੈਲਪਲਾਈਨ ਨੰਬਰ ਅਸੀਂ ਤੁਹਾਡੀ ਸਕਰੀਨ ਤੇ ਚਲਾ ਦਿੰਨੇ ਆ। ਜੇ ਇਹਦੇ ਤੇ ਜਾ ਕੇ ਕੋਈ ਕੰਪਲੇਂਟ ਕਰਨੀ ਹੋਵੇ, ਟੋਲ ਫ੍ਰੀ ਨੰਬਰ ਹੈ ਅਠਾਰਾਂ ਸੌ ਗਿਆਰਾਂ ਇੱਕੀ ਸੌ, ਇਹਦੇ ਤੇ ਤੁਸੀਂ ਕਾਲ ਕਰ ਸਕਦੇ ਹੋ। ਹੁਣ ਇਹ ਵੀ ਵੇਖਣਾ ਜ਼ਰੂਰੀ ਹੋਏਗਾ ਕਿ ਜਿੱਥੇ ਤੁਸੀਂ ਜਾ ਰਹੇ ਹੋ ਜਾਂ ਮਤਲਬ ਕਿ ਜਿੱਥੋਂ ਲਿਆ ਰਹੇ ਹੋ, ਦੁਕਾਨ ਜਾਂ ਰੈਸਟੋਰੈਂਟ, ਦੋ ਚੀਜ਼ਾਂ ਲੈ ਲਓ, ਕਿ ਕੀ ਉਹਨਾਂ ਦੇ ਕੋਲ F S S A I the licence ਹੈ। ਤਾਂ ਇਹ ਬੜਾ ਸਧਾਰਨ ਜਿਹਾ ਤਰੀਕਾ ਹੈ ਕਿ ਹਰ ਦੁਕਾਨ, ਰੈਸਟੋਰੈਂਟ ਜਾਂ ਪੈਕਟ ਫੂਡ ਤੇ ਚੌਦਾਂ ਅੰਕਾਂ ਦਾ ਤੁਹਾਨੂੰ F S S A I ਦਾ ਉਹ ਨੰਬਰ ਮਿਲ ਜਾਏਗਾ। ਇਹ ਲਾਇਸੈਂਸ ਨੰਬਰ ਹੁੰਦਾ ਇੱਕ ਤਰ੍ਹਾਂ ਨਾਲ, ਕੋਈ ਇਹਦੇ ਵਿੱਚ ਕੋਈ ਦਿੱਕਤ ਪਰੇਸ਼ਾਨੀ ਵਾਲੀ ਗੱਲ ਨਹੀਂ ਹੁੰਦੀ। ਤਾਂ ਇਹ ਤੁਸੀਂ ਕਿਤੇ ਵੀ ਪਾ ਕੇ ਉਹਨਾਂ ਦੀ ਵੈਬਸਾਈਟ ਤੇ ਜਾ ਕੇ, ਮੋਬਾਈਲ ਐਪ ਵੀ ਹੈਗੀ ਆ, ਉਹ ਵੀ ਦੱਸ ਦੇਣਾ ਤੁਹਾਨੂੰ, ਫੂਡ ਸੇਫਟੀ ਕਨੈਕਟ, ਉਹਦੇ ਤੇ ਜਾ ਕੇ ਤੁਸੀਂ ਚੈੱਕ ਕਰ ਸਕਦੇ ਹੋ। ਹਾਂ, ਇੱਕ ਸਵਾਲ ਆਏਗਾ ਕਿ ਸੌ ਪਰਸੈਂਟ ਸ਼ੁੱਧਤਾ ਦਾ ਦਾਅਵਾ ਕਰਨ ਵਾਲੇ ਕੀ ਜਿਹੜੇ ਪ੍ਰੋਡਕਟਸ ਨੇ ਉਹਨਾਂ ਤੇ ਭਰੋਸਾ ਕੀਤਾ ਜਾ ਸਕਦਾ? ਇਹਦੇ ਨਿਯਮ ਹੈ ਜਿਹੜੇ, F S S A I ਦੇ ਨਿਯਮ ਹੈ ਜਿਹੜੇ, ਉਹਦੇ ਮੁਤਾਬਕ ਕੋਈ ਵੀ ਫੂਡ ਬ੍ਰਾਂਡ ਐਸਾ ਦਾਅਵਾ ਨਹੀਂ ਕਰ ਸਕਦਾ। ਮਤਲਬ ਸਾਫ਼ ਹੈ, ਸਪਸ਼ਟ ਹੈ। ਇਹ ਸਵਾਲ ਉਤਪੰਨ ਹੁੰਦਾ ਨਾ ਕਿ ਫਲਾਣਾ ਕਹਿੰਦਾ ਜੀ ਸੌ ਪਰਸੈਂਟ ਸ਼ੁੱਧਤਾ, ਤਾਂ ਇਹ ਕਿਤੇ ਨਾ ਕਿਤੇ ਧਿਆਨਯੋਗ ਗੱਲ ਹੈ। ਜੋ ਤੁਹਾਨੂੰ ਇਸ ਤਰ੍ਹਾਂ ਕਹਿੰਦਾ ਹੈ, ਤੁਹਾਡੇ ਅਧਿਕਾਰ ਖੇਤਰ 'ਚ ਹੈ ਕਿ ਤੁਸੀਂ ਉਸ ਨੂੰ ਨਾ ਮੰਨੋ, ਕਿਉਂਕਿ ਐਸਾ ਐਕਟ ਦੇ ਮੁਤਾਬਕ ਲਿਖਿਆ ਹੋਇਆ ਹੈ। ਹੁਣ ਐਕਸਪਾਇਰੀ ਡੇਟ ਨਾ ਹੋਣ ਤੇ ਸ਼ਿਕਾਇਤ ਕੀਤੀ ਜਾ ਸਕਦੀ ਹੈ, ਇਹ ਇੱਕ ਅੱਗੇ ਮਸਲਾ ਹੁੰਦਾ, ਬਹੁਤ ਵੱਡਾ ਮਸਲਾ ਹੁੰਦਾ ਹੈ। ਹਾਂ, ਜੇਕਰ ਖਾਣੇ ਦੇ ਪੈਕਟ ਤੇ ਕੋਈ ਐਕਸਪਾਇਰੀ ਡੇਟ ਨਹੀਂ ਲਿਖੀ ਜਾਂ ਜਾਣਬੁੱਝ ਕੇ ਕਈ ਵਾਰ ਤੁਹਾਨੂੰ ਪਤਾ ਨਾ ਬਲਰ ਜਿਹਾ ਕਰ ਦਿੰਦੇ ਆ ਕੁਛ ਇੱਦਾਂ ਇੱਦਾਂ, ਜੋ ਲੇਬਲਿੰਗ ਨਾਰਮਸ ਹੁੰਦੇ ਆ, ਉਹਦਾ ਉਲੰਘਣ ਕਰ ਦਿੰਦੇ ਆ, ਤਾਂ ਤੁਸੀਂ ਫਿਰ ਉੱਥੇ ਹੀ ਜਾ ਕੇ ਜਿਹੜੀਆਂ ਚੀਜ਼ਾਂ ਮੈਂ ਤੁਹਾਨੂੰ ਦੱਸੀਆਂ, ਚਾਹੇ ਉਹ ਹੈਲਪਲਾਈਨ ਹੈ, ਚਾਹੇ ਉਹ ਵੈਬਸਾਈਟ ਹੈ, ਉੱਥੇ ਜਾ ਕੇ ਤੁਸੀਂ ਰਿਪੋਰਟ ਕਰ ਸਕਦੇ ਹੋ। ਹਰ ਉਪਭੋਗਤਾ ਦਾ ਹੱਕ ਹੈ ਕਿ ਉਸ ਨੂੰ ਸਾਫ਼ ਸੁਥਰਾ ਖਾਣਾ ਮਿਲੇ। ਇਹ ਤੁਹਾਡਾ ਅਧਿਕਾਰ ਹੈ, ਇਹ ਕੋਈ ਕਿਸੇ ਦਾ ਅਹਿਸਾਨ ਨਹੀਂ ਹੈ ਤੇ ਤੁਸੀਂ ਫੱਟੇ ਚੱਕ ਸਕਦੇ ਹੋ। ਜੇਕਰ ਰੈਸਟੋਰੈਂਟ ਦੇ ਵਿੱਚ ਸਾਫ਼ ਸਫਾਈ ਨਹੀਂ ਹੈ, ਤਦ ਵੀ ਤੁਸੀਂ ਸ਼ਿਕਾਇਤ ਕਰ ਸਕਦੇ ਹੋ, ਪਰ ਕਿੱਥੇ ਕਰੋਗੇ ਉਹ ਵੀ ਮੈਂ ਤੁਹਾਨੂੰ ਦੱਸ ਦਿੰਦਾ। ਰੈਸਟੋਰੈਂਟ ਦੇ ਵਿੱਚ ਗਏ ਹੋ, ਸ਼ਾਨਦਾਰ ਰੈਸਟੋਰੈਂਟ ਹੈ, ਪਰ ਤੁਹਾਡੇ ਮੁਤਾਬਕ ਉੱਥੇ ਉਹਨਾਂ ਦੀ ਰਸੋਈ ਜਾਂ ਜੋ ਵੀ ਪਰੋਸਣ ਵਾਲੀ ਜਗ੍ਹਾ ਉੱਥੇ ਬਈ ਸਾਫ਼ ਸਫਾਈ ਦਾ ਪ੍ਰਬੰਧ ਠੀਕ ਨਹੀਂ ਹੈ, ਤਾਂ ਤੁਸੀਂ ਫਿਰ F S S A I ਦੇ ਪੋਰਟਲ ਜਾਂ ਐਪ ਤੇ ਕਿਤੇ ਵੀ ਜਾ ਕੇ ਸ਼ਿਕਾਇਤ ਕਰ ਸਕਦੇ ਹੋ। ਉਹਦੇ ਵਾਸਤੇ ਫੋਟੋ ਜਾਂ ਵੀਡੀਓ ਜਿਹੜਾ ਬਣਾ ਲਓ। ਆਨਲਾਈਨ ਫੂਡ ਡਿਲੀਵਰੀ ਜਿਹੜੀਆਂ ਐਪਸ ਹੁੰਦੀਆਂ, ਉਹ ਵੀ F S S A I ਦੇ ਦਾਇਰੇ 'ਚ ਆਉਂਦੀਆਂ। ਮਤਲਬ ਜਿਵੇਂ ਮੈਂ ਤੁਹਾਨੂੰ ਦੱਸਿਆ ਸੀਗਾ ਕਿ ਇਹਨਾਂ ਦੇ ਕੋਲ ਵੀ ਲਾਇਸੈਂਸ ਹੋਣਾ ਜ਼ਰੂਰੀ ਹੈ, ਤੇ ਇਸ ਕਰਕੇ ਇਹ ਹੈ ਕਿ ਇਹਦੇ ਵਿੱਚ ਹਰ ਤਰ੍ਹਾਂ ਦਾ ਜੋ ਚੈੱਕ ਬੈਲੈਂਸ ਹੈ ਇਹਨਾਂ ਤੇ ਰਹਿੰਦਾ ਹੈ। ਫਿਰ ਜੇ ਕੋਈ ਫੂਡ ਪੋਇਜ਼ਨਿੰਗ ਹੋ ਜਾਂਦੀ ਹੈ, ਕਿਉਂਕਿ ਖਾਣੇ ਦਾ ਅਸਰ ਆਪਾਂ ਨੂੰ ਪਤਾ ਨਾ ਪੇਟ ਤੇ ਹੀ ਜਾ ਕੇ ਹੁੰਦਾ, ਜੇ ਉਹ ਖਰਾਬ ਹੈ ਤਾਂ ਇਹਦੇ ਵਿੱਚ ਵੀ ਤੁਸੀਂ ਸ਼ਿਕਾਇਤ ਕਰਵਾ ਸਕਦੇ ਹੋ। ਇਸ ਤੋਂ ਇਲਾਵਾ ਕ੍ਰਿਮੀਨਲ ਕੇਸ ਵੀ ਦਰਜ ਕਰਵਾ ਸਕਦੇ ਹੋ। ਫੂਡ ਪੋਇਜ਼ਨਿੰਗ ਆਪਾਂ ਕਹਿੰਦੇ ਆ ਬਾਹਰ ਦਾ ਖਾਧਾ ਸੀ, ਫਲਾਣੇ ਢਾਬੇ ਤੋਂ ਲਿਆਂਦਾ ਸੀ, ਖਾ ਲਿਆ ਤੇ ਫੂਡ ਪੋਇਜ਼ਨਿੰਗ ਹੋ ਗਈ। ਜੇ ਫੂਡ ਪੋਇਜ਼ਨਿੰਗ ਹੋ ਜਾਂਦੀ ਹੈ ਨਾ, ਤਾਂ ਤੁਸੀਂ ਕ੍ਰਿਮੀਨਲ ਕੇਸ ਤੱਕ ਫਾਈਲ ਕਰ ਸਕਦੇ ਹੋ। ਦੇਖੋ ਕਿੱਡੀਆਂ ਬਾਕਮਾਲ ਗੱਲਾਂ ਲਿਖੀਆਂ ਹੋਈਆਂ ਨੇ। ਇਸ ਤੋਂ ਇਲਾਵਾ ਕਿ ਕੀ ਸਿਰਫ ਗਾਹਕ ਹੀ ਸ਼ਿਕਾਇਤ ਕਰ ਸਕਦਾ ਜਾਂ ਕੋਈ ਅਦਰ ਪਰਸਨ ਵੀ? ਬਿਲਕੁਲ, ਸ਼ਿਕਾਇਤ ਕਰਨ ਦੇ ਲਈ ਗਾਹਕ ਦਾ ਹੋਣਾ ਜ਼ਰੂਰੀ ਨਹੀਂ ਹੈ। ਕੋਈ ਵੀ ਵਿਅਕਤੀ ਜਿਵੇਂ ਰਾਹ ਚੱਲਦਾ ਜਾਂ ਕਿਤੇ ਰੈਸਟੋਰੈਂਟ ਦੇ ਵਿੱਚ ਕੋਈ ਉੱਦਾਂ ਹੀ ਗਿਆ ਜਾਂ ਕੋਈ ਕਰਮਚਾਰੀ ਹੈ ਉੱਥੇ ਰੈਸਟੋਰੈਂਟ ਦੇ ਵਿੱਚ ਕੰਮ ਕਰਦਾ, ਢਾਬੇ ਤੇ ਕੰਮ ਕਰਦਾ, ਤਾਂ ਉਹ ਵੀ ਸ਼ਿਕਾਇਤ ਦਰਜ ਕਰ ਸਕਦਾ। ਬਾਕਮਾਲ ਇਹ ਵੀ ਗੱਲ ਆ, ਸੋ ਇਹ ਵੀ ਤੁਸੀਂ ਧਿਆਨ ਰੱਖਣਾ। ਹਾਂ, ਜੋ ਉਪਭੋਗਤਾ ਆਪਣੀ ਸ਼ਿਕਾਇਤ ਕਿਹੜੇ ਪੱਧਰ ਤੇ ਕਰ ਸਕਦਾ, ਕਿਸ ਹੱਦ ਤੱਕ ਉਹ ਮੁਆਵਜ਼ਾ ਲੈ ਸਕਦਾ, ਜਾਂਦਾ ਜਾਂਦਾ ਮੈਂ ਤੁਹਾਨੂੰ ਉਹਦੇ ਤੇ ਵੀ ਝਾਤ ਪਵਾ ਦੇਵਾਂ। ਉਪਭੋਗਤਾ ਦੀ ਸ਼ਿਕਾਇਤ ਯਾਨੀ ਕੰਜ਼ਿਊਮਰ ਦੀ ਸ਼ਿਕਾਇਤ ਜਿਹੜੀ ਆ ਉਹ ਅੱਡ ਅੱਡ ਪੱਧਰਾਂ ਤੇ ਦਰਜ ਕੀਤੀ ਜਾ ਸਕਦੀ ਹੈ ਤੇ ਉਹਦੀ ਜਿਹੜੀ ਹੱਦ ਰਾਸ਼ੀ ਹੁੰਦੀ ਆ ਵੱਖੋ ਵੱਖਰੇ ਪੱਧਰ ਦੀ ਹੁੰਦੀ ਆ। ਮਸਲਨ ਜਿੱਦਾਂ ਆਪਾਂ ਸੰਖੇਪ 'ਚ ਗੱਲ ਕਰੀਏ ਕਿ ਜ਼ੀਰੋ ਤੋਂ ਪੰਜਾਹ ਲੱਖ ਰੁਪਏ ਤੱਕ ਦੀ ਸ਼ਿਕਾਇਤ ਦਰਜ ਕਰਵਾਈ ਜਾ ਸਕਦੀ ਹੈ। ਠੀਕ ਹੈ ਜੀ। ਜੇ ਸਟੇਟ ਉਪਭੋਗਤਾ ਕਮਿਸ਼ਨ ਦੇ ਕੋਲ ਜਾਣਾ ਹੈ, ਤੁਹਾਡੇ ਕੋਲ ਪੰਜਾਹ ਲੱਖ ਰੁਪਏ ਤੋਂ ਲੈ ਕੇ ਦੋ ਕਰੋੜ ਤੱਕ ਦੀ ਸ਼ਿਕਾਇਤ ਹੋਣੀ ਚਾਹੀਦੀ ਹੈ। ਠੀਕ ਹੈ ਜੀ। ਜ਼ਿਲ੍ਹਾ ਉਪਭੋਗਤਾ ਫੋਰਮ ਤੇ ਜਾਣਾ ਤਾਂ ਜ਼ੀਰੋ ਤੋਂ ਪੰਜਾਹ ਲੱਖ ਦੀ, ਜੇ ਸਟੇਟ ਦੇ ਪੱਧਰ ਤੇ ਜਾਣਾ ਤਾਂ ਪੰਜਾਹ ਲੱਖ ਤੋਂ ਦੋ ਕਰੋੜ ਦੀ ਸ਼ਿਕਾਇਤ ਜਿਹੜੀ ਹੈ ਦਰਜ ਹੋਏਗੀ। ਜੇ ਦੋ ਕਰੋੜ ਤੋਂ ਅਬਵ ਜਾਣਾ ਤਾਂ ਫਿਰ ਤੁਹਾਡੀ ਜਿਹੜੀ ਸ਼ਿਕਾਇਤ ਹੈ ਉਹ ਨੈਸ਼ਨਲ ਕੰਜ਼ਿਊਮਰ ਕਮਿਸ਼ਨ ਹੈ ਨਾ ਜਿਹੜਾ, ਉਹਦੇ ਪਾਸ ਜਾ ਕੇ ਰਜਿਸਟਰਡ ਹੋਏਗੀ। ਉਮੀਦ ਕਰਦਾ ਕਿ ਗੱਲਾਂ ਬਾਤਾਂ ਚੰਗੀਆਂ ਲੱਗੀਆਂ ਹੋਣਗੀਆਂ। ਕੋਈ ਇੱਧਰ ਦੀ ਨਹੀਂ, ਕੋਈ ਉੱਧਰ ਦੀ ਨਹੀਂ, ਸਾਰੀਆਂ ਗੱਲਾਂ ਜਿਹੜੀਆਂ ਨੇ ਉਹ ਤੁਹਾਡੀ ਜਾਣਕਾਰੀ ਹਿੱਤ ਨੇ।
ਤੇ ਉਮੀਦ ਇਸ ਗੱਲੋਂ ਵੀ ਸਾਨੂੰ ਰਹੇਗੀ ਕਿ ਤੁਸੀਂ ਇਸ ਨੂੰ ਜਾਣਕਾਰੀ ਹਿੱਤ ਦੂਜਿਆਂ ਦੀ ਅਵੇਅਰਨੈਸ ਵਾਸਤੇ ਅੱਗੇ ਸ਼ੇਅਰ ਵੀ ਜ਼ਰੂਰ ਕਰੋਗੇ। ਅਗਲੀ ਵਾਰ ਫਿਰ ਮਿਲਦੇ ਹਾਂ, ਤਦ ਤੱਕ ਦਿਓ ਇਜਾਜ਼ਤ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।